ਜਿੰਦਾਬਾਦ। ਸਰਦਾਰ ਜਗਮੋਹਨ ਸਿੰਘ ਕੰਗ ਜਿੰਦਾਬਾਦ। ਸਰਦਾਰ ਜਗਮੋਹਨ ਸਿੰਘ ਕੰਗ ਜਿੰਦਾਬਾਦ। ਕੁਝ ਵਿਚਾਰ ਵਟਾਂਦਰਾ ਕਰਨਾ ਹੈ, ਕਿਉਂਕਿ ਮੇਰੀ ਇਸ ਇਲਾਕੇ ਦੇ ਵਰਕਰਾਂ ਨੇ ਧੰਨਵਾਦ। ਬੋਲੇ ਸੋ ਨਿਹਾਲ।
ਇਸ ਇਲਾਕੇ 'ਚ ਮੇਰਾ ਬਹੁਤ ਭਾਰੀ ਪਿਆਰ ਸਤਿਕਾਰ ਭਰੋਸਾ ਲੋਕਾਂ ਨੂੰ। ਅੱਜ ਮੈਂ ਆਪਣੇ ਪਰਿਵਾਰ ਨਾਲ ਸਲਾਹ ਕਰਨ ਵਾਸਤੇ ਆਇਆ ਸੀ ਉਹਨਾਂ ਦੇ ਹਲਕੇ ਮੌਜਾ ਹਲਕੇ 'ਚ ਕਿ ਮੈਨੂੰ ਕੋਈ ਪਾਰਟੀ ਇੱਥੇ ਪਾ ਰਹੀ ਹੈ, ਭਾਜਪਾ ਪਾ ਰਹੀ ਹੈ, ਕਾਂਗਰਸ ਪਾ ਰਹੀ ਹੈ, ਹੋਰ ਪਾਰਟੀ ਪਾ ਰਹੀ ਹੈ, ਦੱਸੋ ਮੈਂ ਕੀ ਕਰਾਂ। ਮੈਂ 2022 ਚ ਆਮ ਪਾਰਟੀ 'ਚ ਆ ਗਿਆ ਸੀ। ਹਾਲਾਤਾਂ ਮੁਤਾਬਕ ਜੋ ਵੀ ਹੋਇਆ, ਮੰਦਭਾਗੀ ਘਟਨਾ ਹੋਈ, ਲੇਕਿਨ ਲੰਬਾ ਸਮਾਂ ਹੁੰਦਾ, ਸਮਾਂ ਬੜਾ ਬਲਵਾਨ ਹੈ, ਹੌਲੀ ਹੌਲੀ ਮਾੜੀ ਗੱਲ ਭੁੱਲਣੀ ਪੈਂਦੀ ਹੈ। ਲੇਕਿਨ ਹੁਣ ਜੋ ਲੋਕ ਸਭਾ ਚੋਣਾਂ ਆ ਗਈਆਂ, ਮੈਨੂੰ ਬੜਾ ਪ੍ਰੈਸ਼ਰ ਪੈ ਰਿਹਾ ਸਾਰੀ ਪਾਰਟੀਆਂ ਵੱਲੋਂ। ਮੈਂ ਪਹਿਲਾਂ ਛੋਟੀਆਂ ਮੀਟਿੰਗਾਂ ਕੀਤੀਆਂ, ਨਵੇਂ ਸ਼ਹਿਰ ਗਿਆ, ਰੋਪੜ ਗਿਆ, ਮਾਦਰੀ ਬਾਗ ਗੜ੍ਹ ਕੇ ਸ਼ਹਿਰ 'ਚ ਗਿਆ, ਮੋਰਿੰਡੇ ਕੀ ਕਾਫੀ ਮੀਟਿੰਗਾਂ ਕਰ ਚੁੱਕੇ ਹਾਂ। ਅੱਜ ਮੈਂ ਸਲਾਹ ਦੇ ਆਪਣੇ ਸਾਥੀਆਂ ਦੇ, ਸ਼ੇਰ ਸਿੰਘ ਹੋਇਆ, ਹਰੀਪਾਲ ਹੋਇਆ, ਸੋਹਣ ਸਿੰਘ, ਸਭ ਦੀ ਸਲਾਹ ਤੇ ਇਹ ਮੀਟਿੰਗ ਬੁਲਾਈ ਹੈ ਬੰਦਿਆਂ ਦੀ। ਔਰ ਬਹੁਤ ਵੱਡੀ ਗਿਣਤੀ ਅਸੀਂ 20-30 ਬੰਦੇ ਬੁਲਾਏ ਸੀ, ਉਸ ਘੱਟ ਜ਼ਿਆਦਾ ਹੋ ਗਿਆ। ਸਭ ਦਾ ਧੰਨਵਾਦੀ ਹਾਂ, ਰਿਣੀ ਹਾਂ। ਔਰ ਬੰਦੇ ਹੱਥ ਖੜੇ ਕਰਕੇ ਮੈਨੂੰ ਕਿਹਾ ਕਿ ਕੰਗ ਸਾਹਿਬ ਤੁਹਾਡੇ ਨਾਲ ਹੈ ਅਸੀਂ, ਜੋ ਫੈਸਲਾ ਲਓਗੇ ਸਾਨੂੰ ਮਨਜ਼ੂਰ ਹੋਏਗਾ। ਮੈਂ ਦੇਖਦਾ ਹੁਣ ਆਉਣ ਦਿਨਾਂ ਕੀ ਹੁੰਦਾ, ਕਾਂਗਰਸ ਪਾਰਟੀ ਕੀ ਫੈਸਲਾ ਕਰਦੀ ਹੈ, ਹੋਰ ਪਾਰਟੀ ਕਿਹੜੀ ਸੂਚਨਾ ਉਤਾਰਦੀ ਹੈ। ਜੋ ਫੈਸਲਾ ਕਰਾਂਗੇ ਅਸੀਂ ਇਲਾਕੇ 'ਚ ਕਰਾਂਗੇ, ਤਾਂ ਕਿ ਮੈਂ ਇਲਾਕੇ ਦਾ ਵਿਕਾਸ ਅੱਗੇ ਵਾਸਤੇ ਕਰਵਾ ਸਕਾਂ। ਪਹਿਲਾਂ ਮੈਂ ਕਰਵਾਇਆ, ਮੈਨੂੰ ਮਾਣ ਹੈ।
ਸਰ, ਬੀਜੇਪੀ ਵੀ ਜੁਆਇਨ ਕਰ ਸਕਦੇ ਹੋ ਤੁਸੀਂ?
ਸਾਰੀ ਪਾਰਟੀ ਪੁੱਛ ਰਹੀ ਹੈ ਮੈਨੂੰ, ਬੀਜੇਪੀ ਮੈਂ ਗੱਲ ਦੱਸਦੀ ਹੈ ਤੇ ਸੁਨੇਹੇ ਭੇਜ ਰਹੇ ਹੈ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਲੇਕਿਨ ਇਹ ਜ਼ਰੂਰ ਹੈ, ਕਾਂਗਰਸ ਪਾਰਟੀ ਮੇਰੀ ਪੁਰਾਣੀ ਪਾਰਟੀ ਹੈ, 48 ਸਾਲ ਮੈਂ ਸੇਵਾ ਕੀਤੀ ਹੈ, ਪਾਰਟੀ ਬੜਾ ਮਾਣ ਸਤਿਕਾਰ ਦਿੱਤਾ ਮੈਨੂੰ। ਲੇਕਿਨ 2 ਸਾਲ ਵਿੱਚ ਆਪ ਪਾਰਟੀ ਨੇ ਜੋ ਕਿਹਾ ਉਹ ਕਰਕੇ ਨਹੀਂ ਦਿਖਾਇਆ। ਕਾਫੀ ਲੋਕਾਂ 'ਚ ਮਾਯੂਸੀ ਹੈ ਸਾਡੇ ਇਲਾਕੇ ਖਰੜ ਦੇ ਵਿੱਚ ਖਾਸ ਤੌਰ ਤੇ ਕਿ ਪੂਰੇ ਨਹੀਂ ਉਤਰੇ ਉਹਨਾਂ ਦੀ ਆਸਾਂ ਨੂੰ ਆਮ ਪਾਰਟੀ ਵਾਲੇ, ਤੇ ਕਾਫੀ ਲੋਕਾਂ 'ਚ ਇੱਕ ਦਾ ਰੁਝਾਨ ਘਟ ਗਿਆ। ਉਸ ਕਰਕੇ ਨਹੀਂ ਮੈਂ ਕਹਿੰਦਾ, ਲੇਕਿਨ ਹੁਣ ਜੋ ਲੋਕ ਸਭਾ ਇਲੈਕਸ਼ਨ ਅੱਗੇ ਆ ਗਈ, ਇਹਨਾਂ ਨੂੰ ਦੇਖਣਾ ਦੇਖ ਕੇ ਕਿ ਅੱਛੀਆਂ ਪਾਰਟੀਆਂ ਅੱਗੇ ਆਉਣ, ਲੋਕ ਸੁਧਾਰ ਪੰਜਾਬ ਦਾ ਕਰ ਸਕਣ, ਫੈਸਲਾ ਕਰ ਸਕਣ।
ਸਰ, ਜੇ ਤਾਂ ਆਪਾਂ ਨੂੰ ਟਿਕਟ ਨਹੀਂ ਮਿਲਦੀ ਹੈਗੀ, ਕਾਂਗਰਸ ਪਾਰਟੀ ਟਿਕਟ ਨਾ ਦਿੰਦੀ, ਫਿਰ ਤੁਸੀਂ ਕਿਹਦੀ ਸਪੋਰਟ ਕਰੋਗੇ? ਆਮ ਆਦਮੀ ਪਾਰਟੀ ਦੀ, ਕਾਂਗਰਸ ਦੀ?
ਨਹੀਂ, ਦੇਖੋ, ਮੈਂ ਪਹਿਲਾਂ ਕਹਿ ਤਾ, ਟਿਕਟ ਦਾ ਮੇਰਾ ਨਾਮ ਸ਼ੁਰੂ ਹੋ ਗਿਆ, ਚੱਲ ਰਿਹਾ। ਇੱਕ ਪਾਰਟੀ ਨੂੰ ਬਹੁਤ ਕੁਝ ਦੇਖਣਾ ਪੈਂਦਾ, ਕਈ ਗੱਲਾਂ ਦੇਖਣੀਆਂ ਪੈਂਦੀਆਂ। ਹੁਣ ਜਿਹੜੇ ਬਾਹਰੋਂ ਬੰਦੇ ਆਏ ਸੀ, ਮੰਨ ਲਓ ਉਦਾਹਰਨ ਤੌਰ ਤੇ ਆਪਣਾ ਖਹਿਰਾ, ਸੁਖਪਾਲ ਖਹਿਰਾ, ਹੁਣ ਗਾਂਧੀ ਪਟਿਆਲੇ, ਸਭ ਬੜੇ ਹੋਰ ਕਈ ਉਦਾਹਰਨ ਹੈ। ਜੇ ਪਾਰਟੀ ਸੇਵਾ ਮੌਕਾ ਦਊਗੀ, ਮੈਂ ਡਟ ਕੇ ਸੇਵਾ ਕਰੂੰਗਾ, ਲੜੂੰਗਾ ਔਰ ਇਲੈਕਸ਼ਨ ਸੀਟ ਜਿੱਤ ਕੇ ਜਾਊਂਗਾ ਇਹਨਾਂ ਭੈਣ ਭਰਾਵਾਂ ਵਾਸਤੇ ਤੇ ਇਲਾਕੇ ਵਾਸਤੇ। ਜੇ ਨਹੀਂ ਕੋਈ ਬੰਦਾ ਹੋਰ ਆ ਗਿਆ, ਸੋਚਾਂਗੇ, ਦੇਖਾਂਗੇ ਕੀ ਕਰਾਂਗੇ।
ਨਹੀਂ, ਫਿਰ ਸਰ ਇੱਥੇ ਹੀ ਰਹੋਗੇ ਤੁਸੀਂ ਜਾਂ ਕਾਂਗਰਸ 'ਚ ਜਾਓਗੇ?
ਨਹੀਂ, ਮੈਂ ਤੁਹਾਨੂੰ ਦੱਸਦਾ ਨਾ, ਇਹ ਪਹਿਲਾਂ ਤੁਹਾਨੂੰ ਕਿਵੇਂ ਦੱਸ ਦੂੰ? ਮੈਂ ਤਾਂ ਨਹੀਂ ਪੜਦਾ, ਆਪਣੇ ਦੋਸਤਾਂ ਨੂੰ, ਇਲਾਕੇ ਵਾਸਤੇ ਪੁੱਛ ਲਓ। ਅੱਜ ਹੱਥ ਖੜੇ ਕਰਕੇ ਮੇਰਾ
ਸੰਗਤ ਤਾਂ ਤੁਹਾਡੇ ਨਾਲ ਹੈ, ਸੰਗਤ ਨੇ ਤਾਂ ਭਰੋਸਾ ਦੇ ਦਿੱਤਾ ਸਾਰੀ ਨੇ।
ਬਸ ਕੋਈ ਗੱਲ ਨਹੀਂ, ਮੈਂ ਉਹ ਕਦਮ ਚੱਕੂਗਾ ਜੋ ਇਲਾਕੇ ਵਿੱਚ ਹੋਊ, ਲੋਕਾਂ ਦੇ ਹਿੱਤ ਵਿੱਚ ਹੋਊਗਾ। ਮੈਂ ਮੌਕਾ ਪ੍ਰਸਤ ਨਾ ਕਦੇ ਬਣਿਆ, ਨਾ ਕਦੇ ਹੋਇਆ, ਹਾਲਾਤਾਂ ਚਲਾ ਗਿਆ। ਅੱਜ ਚੰਨੀ ਮੇਰਾ ਛੋਟਾ ਭਰਾ ਹੈ, ਸਾਡੀਆਂ ਆਪਸ ਵਿੱਚ ਕਈ ਬੰਦੇ ਗੱਲਾਂ ਬਾਤਾਂ ਕਰਦੇ ਹੁੰਦੀਆਂ। ਚਲੋ ਮਾੜਾ ਸਮਾਂ ਸੀ, ਹੋ ਗਿਆ, ਨੁਕਸਾਨ ਉਹਨੂੰ ਵੀ ਹੋਇਆ, ਨੁਕਸਾਨ ਮੈਨੂੰ ਵੀ ਹੋਇਆ। ਤੋ ਇਸ ਕਰਕੇ ਪੁਰਾਣੇ ਨੁਕਸਾਨ ਤੋਂ ਭੁੱਲ ਕੇ ਮੈਂ ਅੱਗੇ ਵਧਣਾ ਚਾਹੁੰਦਾ ਹੁਣ ਸਾਥੀਆਂ ਦੇ ਕਹੇ ਤੋਂ, ਤਾਂ ਕਿ ਚੰਨੀ ਦਾ ਭਵਿੱਖ ਵੀ ਹੈ, ਉਹ ਅਸੀਂ ਨਾਲ ਚੱਲੀਏ। ਜਿਵੇਂ ਗੌਰ ਸਾਹਿਬ ਉਹ ਮੇਰੇ ਇਲਾਕੇ ਖੜ੍ਹੇ ਰਹੇ, ਉਹਦਾ ਭਰਾ ਵੀ ਖੜਾ ਹੁੰਦਾ ਹਮੇਸ਼ਾ ਮਸੀ ਪੁਰਾਣਾ ਤੋਂ, ਉਹ ਮੇਰਾ ਪੁਰਾਣਾ ਇਲਾਕਾ ਹੈ, ਮੈਂ ਵਕਾਲਤ ਕਰਦਾ ਰਿਹਾ ਫਤਿਹਗੜ੍ਹ ਸਾਹਿਬ, ਉੱਥੇ ਮੇਰਾ ਸ਼ਾਖ ਹੈ ਮੇਰੀ, ਉੱਥੇ ਅਸੀਂ ਹੈਲਪ ਕਰ ਸਕਦੇ ਹਾਂ, ਕਿਉਂਕਿ ਹਮੇਸ਼ਾ ਇੱਕ ਦੇ ਇੱਕ ਦੋ ਹੁੰਦੇ। ਜੇ ਥੋੜੀ ਤਲਖੀਬਾਜ਼ੀ ਵਿੱਚ, ਗਹਿਬਾਜ਼ੀ ਵਿੱਚ ਕੋਈ ਰੱਖਿਆ ਨਹੀਂ। ਦੇਖ ਹੀ ਲਿਆ ਹੁਣ ਚੰਨੀ ਨੇ, ਦੇਖ ਹੀ ਲਿਆ ਭਾਈ ਵੀ ਕਿਆ ਕੁਝ ਹੋਇਆ, ਉਹ ਵੀ ਪਛਤਾ ਰਿਹਾ, ਮੈਂ ਵੀ ਪਛਤਾ ਰਿਹਾ।
ਕੰਗ ਸਾਹਿਬ, ਇਹ ਤੁਹਾਡੀ ਸੂਈ ਹੁਣ ਟਿਕਟ ਤੇ ਹੀ ਖੜੀ ਹੈ, ਜੇ ਟਿਕਟ ਮਿਲਦੀ ਹੈ ਤਾਂ ਤੁਸੀਂ ਮਤਲਬ ਕਾਂਗਰਸ ਜੁਆਇਨ ਕਰ ਲਓਗੇ?
ਮੇਰੀ ਸੂਈ ਖੜੀ ਹੈ ਇਲਾਕੇ ਦੇ ਨਾਲ, ਇੱਜ਼ਤ ਮਾਣ ਕਰਕੇ ਅਸੀਂ ਆਉਣਾ ਹੈ। ਇੱਜ਼ਤ ਮਾਣ ਕਰਕੇ ਪਹਿਲਾਂ ਪਾਰਟੀ ਸੇਵਾ ਕੀਤੀ ਹੈ, ਮੈਂ ਲੋਕਾਂ ਵੱਲ ਸਮਰਪਿਤ ਹਾਂ। ਲੋਕਾਂ ਨੇ ਅੱਜ ਹੱਥ ਨੂੰ ਛੁੱਟੀ ਦੇ ਦਿੱਤੀ ਹੈ, ਫੈਸਲਾ ਸੋਚ ਕੇ ਠੀਕ ਲਾਓ ਜੀ, ਧੰਨਵਾਦ।
ਸਰ, 2 ਸਾਲ ਤੋਂ ਤੁਸੀਂ ਆਮ ਆਦਮੀ ਪਾਰਟੀ ਵਿੱਚ ਜੁਆਇਨ ਕੀਤਾ ਹੋਇਆ ਸੀ, ਕੀ ਆਮ ਆਦਮੀ ਪਾਰਟੀ ਵਿੱਚ ਆਪਾਂ ਨੂੰ ਇੱਜ਼ਤ ਮਾਣ ਦੀ ਘਾਟ ਰਹੀ ਹੈ ਇਹਦੇ ਵਿੱਚ?
ਇੱਜ਼ਤ ਮਾਣ ਮਿਲਣਾ ਹੋਰ ਗੱਲ ਹੁੰਦੀ ਹੈ, ਵਿਕਾਸ ਨਾ ਹੋਣਾ ਜਾਂ ਵਾਅਦੇ ਕੀਤੇ ਪੂਰਾ ਨਾ ਉਤਰਨਾ, ਭ੍ਰਸ਼ਟਾਚਾਰ ਵੱਧ ਜਾਣਾ, ਮਾਈਨਿੰਗ ਲੰਬੇ ਸ਼ੁਰੂ ਹੋ ਜਾਣਾ, ਨਸ਼ੇ ਪਿੰਡਾਂ ਵਿਕ ਰਹੇ ਹੈ, ਸਰਕਾਰ ਸੁੱਤੀ ਪਈ ਹੈ, ਲੋਕ ਉਲਾਂਭਾ ਦੇ ਰਹੇ ਹੈ। ਕਾਂਗਰਸ ਸਾਹਿਬ ਤੂੰ ਜਾਨ ਬਣ ਕੇ ਆਏ ਸੀ, ਆਹ ਦੇਖ ਲਓ ਕਿਆ ਹੋ ਰਿਹਾ। ਮੈਂ ਵੀ ਗੱਲ ਸੁਣਦਾ, ਮੇਰੀ ਜਾਨ ਬਣ ਕੇ ਆਇਆ ਸੀ, ਅੱਜ ਵੀ ਹੈ। ਤੋ ਤੁਹਾਡੇ ਮੇਰੇ ਕੰਮ ਘਰ ਬੈਠੇ ਹੋ ਰਹੇ,
ਕੰਗ ਸਾਹਿਬ, ਜਿਵੇਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦਾ ਐਲਾਨ ਹੋ ਚੁੱਕਿਆ ਹੈ, ਕਾਂਗਰਸ ਦੇ ਕੈਂਡੀਡੇਟ ਹਲੇ ਬਾਕੀ ਹੈ, ਤੇ ਭਾਜਪਾ ਜੇ ਤੁਹਾਨੂੰ ਟਿਕਟ ਦੇ ਦਿੰਦੀ ਹੈ, ਮੰਨ ਲਓ ਭਾਜਪਾ ਤੁਹਾਨੂੰ ਟਿਕਟ ਦਿੰਦੀ ਹੈ, ਕਾਂਗਰਸ ਤੋਂ ਨਹੀਂ ਮਿਲਦੀ, ਤੁਸੀਂ ਭਾਜਪਾ ਤੋਂ
ਮੈਨੂੰ ਪ੍ਰੈਸ਼ਰ ਬਹੁਤ ਪੈ ਰਿਹਾ।
ਇਹ ਭਾਜਪਾ ਤੋਂ ਇਲੈਕਸ਼ਨ ਲੜ ਸਕਦੇ ਹੋ ਜੀ ਤੁਸੀਂ ਫਿਰ?
ਨਹੀਂ, ਇਹ ਮੈਂ ਨਹੀਂ ਗੱਲ ਪ੍ਰੈਸ਼ਰ, ਮੈਂ ਤਾਂ ਜੋ ਇਲਾਕਾ ਨਿਵਾਸੀ ਕਹਿਣਗੇ ਘਰ ਘਰ ਬਹਿ ਜਾਊਗਾ, ਘਰ ਘਰ ਬਹਿ ਜਾਊਗਾ।
ਇਲਾਕਾ ਨਿਵਾਸੀਆਂ ਨੇ ਤੁਹਾਡੇ ਤੇ ਛੱਡਤਾ ਸਰ।
ਮੈਂ ਕੁਝ ਨਹੀਂ ਦੱਸਦਾ, ਬਾਅਦ ਵਿੱਚ ਫੈਸਲਾ ਹੋ ਜਾਣਾ। ਅਸੀਂ ਦੇਖਣਾ ਹੈ, ਵਧੀਆ ਬੰਦਾ ਜੇ ਮੈਂ ਆਂਦਾ ਸੋਨੇ ਪਰ ਸੁਹਾਗਾ ਹੈ। ਚੰਨੀ ਤੇ ਮੈਂ ਇਕੱਠੇ ਹੁੰਦੇ ਆ, ਸਿੱਧੀ ਗੱਲ ਹੈ। ਇਲਾਕਾ ਚਾਹੁੰਦਾ ਹੈ, ਖਰੜ ਵੀ ਚਾਹੁੰਦਾ, ਇਹ ਵੀ ਚਾਹੁੰਦਾ, ਮੈਂ ਵੀ ਚਾਹੁੰਦਾ।
ਸਰ, ਇਹ ਮੰਨ ਲਓ ਕਾਂਗਰਸ ਨਹੀਂ ਤੁਹਾਨੂੰ ਟਿਕਟ ਦਿੰਦੀ ਹੈ, ਕਿਸੇ ਹੋਰ ਨੂੰ ਟਿਕਟ ਦੇ ਦਿੰਦੀ ਹੈ, ਤੇ ਭਾਜਪਾ ਤੋਂ ਤੁਸੀਂ ਇਲੈਕਸ਼ਨ ਲੜ ਸਕਦੇ ਹੋ?
ਜੇ ਟਿਕਟ ਹੋਰ ਦੇ ਸੋਚਾਂਗੇ, ਅੱਛਾ ਬੰਦਾ ਆ ਗਿਆ, ਦੇਖਾਂਗੇ। ਮੈਂ ਡਿਸਪਲਿਨ ਵਾਲਾ ਬੰਦਾ, ਮੈਂ ਕੋਈ ਥੋੜੀ ਜ਼ਰੂਰਤ ਕਦੇ ਨਹੀਂ ਹੈ, ਪਰ ਮੈਂ ਆਪ ਦਾਅਵੇਦਾਰ ਹਾਂ।
Thank you,
ਮੈਂ ਆਪਣਾ ਦਾਅਵਾ ਪੇਸ਼ ਕੀਤਾ ਕਿ ਮੈਂ ਲੜਨ ਨੂੰ ਤਿਆਰ ਹਾਂ ਲੋਕਾਂ ਦੇ ਕਹੇ।
thank you.